ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲੋ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਮਾਰਨਿੰਗ ਵਿੱਚ ਹੀ ਜੀ ਅਸੀਂ ਆਏ ਹਾਂ ਛੱਤ ਤੇ, ਕਿਉਂਕਿ ਛੱਤ ਤੇ ਬੀਜੀਆਂ ਆ ਅਸੀਂ ਤੋਰੀਆਂ ਤੇ ਫਲੀਆਂ, ਸ਼ਿਮਲਾ ਮਿਰਚ ਤੇ ਕੱਦੂ। ਤੇ ਇੱਧਰ ਵੀ ਲਗਾਏ ਆ ਜੀ ਅਸੀਂ ਕੱਦੂ। ਤੇ ਦੋ ਤੇ ਵੇਲਾਂ ਹੀ ਲਿਆਂਦੀਆਂ ਸੀ, ਬਾਕੀ ਸਾਰੇ ਬੀਜ ਹੀ ਲਿਆਂਦੇ ਆ ਤੇ ਬੀਜਾਂ ਤੋਂ ਜਿਹੜੇ ਉਹ ਤਿਆਰ ਕੀਤੇ ਆ। ਤੇ ਹੁਣ ਅਸੀਂ ਇਹਦੇ ਨਾਲ ਜੀ ਲਾਵਾਂਗੇ ਥੋੜ੍ਹਾ ਜਿਹਾ ਡੋਰੀ ਜਿਹੀ ਬੰਨ੍ਹ ਦਾਂਗੇ, ਜਿਹੜੀ ਤਾਰ ਨੂੰ ਸਾਰੀ ਸਿੱਧੀ ਚੜ੍ਹ ਜੇ। ਇਹ ਹੈ ਜੀ ਸਾਡੀ ਮਿਹਨਤ, ये हमारी मेहनत है। ਇਹ ਵੀ ਜਿਹੜੇ ਬੂਟੇ ਹੁੰਦੇ, ਇਹਨਾਂ ਨੂੰ ਵੀ ਨਾ ਬੱਚਿਆਂ ਵਾਂਗੂ ਪਾਲਣਾ ਪੈਂਦਾ ਹੈ। ਟਾਈਮ ਨਾਲ ਪਾਣੀ, ਖਾਦ, ਸਾਰਾ ਕੁਛ ਹੀ। ਤੇ ਇੱਧਰ ਲੱਗਾ ਆ ਜੀ ਇਹ ਵਾਲਾ ਪਲਾਂਟ, ਇੱਧਰ ਆ ਜੀ ਜਾਮਨੂ ਦਾ, ਨਿੰਬੂ ਦਾ ਤੇ ਉੱਧਰ ਅਮਰੂਦ ਦਾ ਹੀ। ਤੇ ਇਹ ਆ ਕਿ ਨਾ ਠੰਡ ਦੇ ਕਰਕੇ ਸੁੱਕ ਗਏ ਸੀ ਤੇ ਪਰ ਹੁਣ ਇਹ ਵੀ ਜਿਹੜੇ ਆ, ਇਹ ਵੀ ਥੋੜ੍ਹੇ ਥੋੜ੍ਹੇ ਹੁਣ ਜਿਹੜੇ ਪੁੰਗਰਨ ਡੇ ਆ। ਤੇ ਕੱਲ੍ਹ ਕੀਤੀ ਸੀ ਗੋਡੀ, ਗੋਡੀ ਮਤਲਬ ਕਿ ਮਿੱਟੀ ਜਿਹੜੀ ਸੀ ਉਹ ਧੁੱਪ ਵੀ ਪ੍ਰੋਪਰ ਪਏ ਤੇ ਪਾਣੀ ਪੂਣੀ। ਤੇ ਇੱਧਰ ਆ ਜੀ ਅਮਰੂਦ ਦਾ ਵੀ ਜਿਹੜਾ ਆ ਬੂਟਾ ਜਿਹੜਾ ਆ ਉਹ ਪੁੰਗਰਨ ਲੱਗ ਪਿਆ ਆ। ਦੇਖੋ, ਇਹ ਸੁੱਕੀ ਲੱਕੜ ਆ ਤੇ ਪਰ ਫਿਰ ਵੀ ਅਮਰੂਦ ਦਾ ਬੂਟਾ ਪੁੰਗਰ ਗਿਆ। ਇਹਦਾ ਮਤਲਬ ਜਿਸਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਇਹ ਆ ਕਿ ਛੱਤ ਤੇ ਹਰਿਆਲੀ ਹਰਿਆਲੀ ਜਿਹੜੀ ਆ ਉਹ ਸੋਹਣੀ ਲੱਗਦੀ ਆ। ਤੇ ਇਹ ਆ ਜੀ ਬਾਹਰ ਦਾ ਨਜ਼ਾਰਾ, ਇਹ ਆ ਬਾਹਰ ਦਾ ਨਜ਼ਾਰਾ। ਉਹ ਦੇਖੋ ਜੀ, ਸਾਡੇ ਘਰ ਤੋਂ ਹੀ ਦਿਖਦਾ ਹੈ ਗੁਰਦੁਆਰਾ ਕੰਧ ਸਾਹਿਬ। ਆਹ ਜਿਹੜਾ ਜ਼ੂਮ ਕਰਕੇ ਅਸੀਂ ਤੁਹਾਨੂੰ ਦਿਖਾਇਆ ਹੈ, ਇਹ ਆ ਜੀ ਗੁਰਦੁਆਰਾ ਕੰਧ ਸਾਹਿਬ। ਅੱਜ ਪਾਣੀ ਪਾਉਣ ਦੀ ਲੋੜ ਨਹੀਂ ਆ, ਕਿਉਂਕਿ ਰਾਤੀ ਪਈ ਸੀ ਬਾਰਿਸ਼ ਤੇ ਬਾਰਿਸ਼ ਦੇ ਕਰਕੇ ਜਿਹੜੇ ਆ ਆਹ ਜਿਹੜੀ ਮਿੱਟੀ ਆ, ਇਹ ਵੈਸੇ ਵੀ ਇੱਕ ਤੇ ਗੋਡੀ ਕੀਤੀ ਸੀ ਤੇ ਬਾਰਿਸ਼ ਪੈ ਗਈ ਆ ਤੇ ਇਹ ਗਿੱਲੀ ਜ਼ਮੀਨ, ਜ਼ਮੀਨ ਮਤਲਬ ਕਿ ਗਮਲੇ। ਤੇ ਇਹ ਦੇਖੋ ਜੀ, ਮੇਰੇ ਛੋਟੀਆਂ ਛੋਟੀਆਂ ਜਿਹੜੀਆਂ ਸ਼ਿਮਲਾ ਮਿਰਚ ਆ ਰਹੀਆਂ ਨੇ। ਇੱਧਰ ਸਾਡੀ ਕੱਦੂ ਦੀ ਵੱਲ ਵੀ ਗਰੋ ਕਰ ਰਹੀ ਆ। ਤੇ ਇੱਧਰ ਕੱਦੂ ਦੀਆਂ ਵੇਲਾਂ ਹੀ ਹੋਈਆਂ ਸੀ ਤੇ ਇਹ ਜਿਹੜੀ ਆ, ਇਹ ਵਾਲੀ ਵੇਲ ਜਿਹੜੀ ਆ, ਇਹ ਮੈਂ ਇੱਧਰੋਂ ਪੁੱਟ ਕੇ ਇੱਧਰ ਲਾ ਦਿੱਤੀ ਆ। ਤੇ ਇੱਥੇ ਇੱਕ ਮੈਂ ਤੋਰੀਆਂ ਦੀ ਲਾਈ ਸੀ ਕੱਲ੍ਹ। ਹਾਂ, ਆਈ, ਆਈ, ਆਈ। ਆਹ ਤੋਰੀਆਂ ਦੀ। ਇਹ ਮੈਂ ਗਮਲੇ 'ਚ ਪੁੱਟ ਕੇ ਇੱਧਰ ਲਾਈ, ਹੁਣ ਦੇਖੋ ਇੱਧਰ ਹੁੰਦੀ ਆ ਕਿ ਨਹੀਂ ਹੁੰਦੀ। ਇਹ ਆ ਜੀ ਕੜ੍ਹੀ ਪੱਤਾ।
ਤੇ ਇਦਾਂ ਹੀ ਜੀ ਡੇਲੀ ਵਲੌਗਿੰਗ ਵਿੱਚ ਛੋਟੇ ਛੋਟੇ ਜਿਹੜੇ ਕਲਿੱਪਸ ਆ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਤੇ ਅਸੀਂ ਲਿਆ ਜੀ 30 ਦਿਨ ਦਾ ਚੈਲੰਜ, ਮਤਲਬ ਕਿ 30 ਦਿਨ, ਅੱਜ 1 ਤਰੀਕ ਹੈ, ਅੱਜ ਸਾਡਾ ਆਏਗਾ ਫਸਟ ਵਲੌਗ। ਤੇ 30 ਦਿਨ ਲਗਾਤਾਰ ਹੀ ਸਾਡੇ ਵਲੌਗਸ ਜ਼ਰੂਰ ਆਉਣਗੇ, ਬੇਸ਼ੱਕ 2 ਮਿੰਟ ਦੇ ਹੀ ਆਉਣ, ਪਰ ਵਲੌਗ ਜ਼ਰੂਰ ਆਉਣਗੇ। ਤੇ ਬਣੇ ਰਹੋ ਜੀ ਸਾਡੇ ਵਲੌਗਸ ਨਾਲ, ਸਪੋਰਟ ਕਰਿਓ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲ ਆਫ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਜੀ ਮੈਂ ਘਰ ਬੈਠੀ ਦੇਖ ਰਹੀ ਸੀ ਆਪਣਾ ਪੁਰਾਣਾ ਵਲੌਗ, ਜਿਹੜਾ ਕਿ ਰੀਸੈਂਟਲੀ ਤੁਹਾਨੂੰ ਪਤਾ ਹੈ ਕਿ ਅਸੀਂ ਪਿੰਡ ਗਏ ਸੀ ਮੈਰਿਜ ਤੇ, ਤੇ ਉੱਥੋਂ ਦਾ ਜਿਹੜਾ ਵਲੌਗ ਸ਼ੂਟ ਕੀਤਾ ਸੀ ਤੇ ਬਹੁਤ ਹੀ ਜ਼ਿਆਦਾ ਪਿਆਰਾ ਵਲੌਗ ਬਣਿਆ ਆ। ਤੇ ਤੁਸੀਂ ਮੰਨ ਨਹੀਂ ਸਕਦੇ ਕਿ ਇਸ ਟਾਈਮ ਮੈਂ ਘਰ ਇਕੱਲੀ ਸੀ ਤੇ ਵਲੌਗ ਦੇਖਦਿਆਂ ਦੇਖਦਿਆਂ ਮੈਨੂੰ ਐਂ ਫੀਲ ਹੋਣ ਡਿਆ ਸੀ ਕਿ ਜਿਵੇਂ ਮੈਂ ਫੇਰ ਵਿਆਹ ਦੇ ਵਿੱਚ ਹੀ ਆ। ਤੇ ਨਹਾ ਧੋ ਲਿਆ ਆ ਅਸੀਂ ਤੇ ਹੁਣ ਪੀਣ ਲੱਗੀ ਸੀ ਮੈਂ ਚਾਹ। ਤੇ ਫਿਰ ਮੈਨੂੰ ਚੇਤਾ ਆ ਗਿਆ ਕਿ ਮੈਂ ਤੇ 30 ਦਿਨ ਦਾ ਚੈਲੰਜ ਲਿਆ ਸੀ ਵਲੌਗਸ ਦਾ, ਤੇ ਜਿਹੜਾ ਕਿ ਫਸਟ ਡੇ ਪਹਿਲੀ ਤਰੀਕ ਨੂੰ ਆਪਾਂ ਵਲੌਗ ਸ਼ੂਟ ਕੀਤਾ ਤੇ ਉਹ ਅੱਜ ਅਪਲੋਡ ਕਰ ਦਿੱਤਾ ਆ। ਤੇ ਹੁਣ ਆਹ ਜਿਹੜਾ ਅੱਜ ਵਲੌਗ ਸ਼ੂਟ ਕਰਾਂਗੇ, ਉਹ ਕਰਾਂਗੇ ਮਾਰਨਿੰਗ ਨੂੰ ਅਪਲੋਡ। ਤੇ ਸਾਡੇ ਵਲੌਗਸ ਨੂੰ ਜੀ ਬਹੁਤ ਜ਼ਿਆਦਾ ਸਪੋਰਟ ਦਿਓ। ਬੇਸ਼ੱਕ 3-4 ਮਿੰਟ ਦਾ ਹੀ ਵਲੌਗ ਹੋਇਆ ਕਰੇਗਾ, ਪਰ ਮੈਂ ਡੇਲੀ ਵਲੌਗ ਜ਼ਰੂਰ ਪਾਇਆ ਕਰਾਂਗੀ ਹੁਣ, ਕਿਉਂਕਿ 30 ਦਿਨ ਦਾ ਚੈਲੰਜ ਲੈ ਲਿਆ ਆ ਤੇ ਤੁਹਾਡੀ ਸਪੋਰਟ ਦੇ ਨਾਲ ਹੀ ਆ ਜੀ ਸਾਰਾ ਕੁਛ। ਤੇ ਇਹ ਵੀ ਮੇਰੀ ਬੜੀ ਪਿਆਰੀ ਰੀਲ ਸੀ, ਸਾਗਰ ਦੀ ਵਹੁਟੀ ਵਾਲੀ, ਇਹ ਤੇ ਤੁਹਾਨੂੰ ਪਤਾ ਹੀ ਆ ਵੀ ਬੜਾ ਫੇਮਸ ਸੌਂਗ ਸੀ। ਤੇ ਜਿਨ੍ਹਾਂ ਨੇ ਵੀ ਸਾਡੀ ਇੰਸਟਾ ਆਈਡੀ ਸੰਧੂ ਹਰਪ੍ਰੀਤ 1 ਨਹੀਂ ਫੋਲੋ ਕੀਤੀ ਆਈਡੀ ਨੂੰ, ਤੇ ਆਈਡੀ ਨੂੰ ਫੋਲੋ ਜ਼ਰੂਰ ਕਰਿਓ। ਤੇ ਮੈਰਿਜ ਵਾਲੇ ਦਿਨ ਜੀ ਮੈਂ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ, ਕਿਉਂਕਿ ਉਹਨਾਂ ਨੈਚੁਰਲ ਜਿਹਾ ਮੇਰਾ ਮੇਕਅਪ ਕੀਤਾ ਸੀ। ਤੇ ਉਹ ਵੀ ਉਹਨਾਂ ਦਾ ਵੀ ਤੁਹਾਡੇ ਨਾਲ ਹੀ ਵਲੌਗ ਸ਼ੇਅਰ ਕਰਾਂਗੇ ਤੇ ਉਹਨਾਂ ਦੇ ਸਲੂਨ ਤੇ ਜਾ ਕੇ, ਤੇ ਇੱਕ ਸਿਰਫ ਤੇ ਸਿਰਫ ਪੂਰਾ ਵਲੌਗ ਉਹਨਾਂ ਦੇ ਸਲੂਨ ਤੇ ਹੀ ਅਸੀਂ ਅਪਲੋਡ ਕਰਾਂਗੇ ਕਿ ਉਹਨਾਂ ਨੇ ਸਾਡਾ ਮੇਕਅਪ ਕਿਵੇਂ ਕੀਤਾ ਤੇ ਕਿਹੜੇ ਕਿਹੜੇ ਪ੍ਰੋਡਕਟ ਜਿਹੜੇ ਯੂਜ਼ ਕੀਤੇ ਸੀ। ਤੇ ਹੁਣ ਮੈਂ ਚਾਹ ਪੀ ਲਾਂ ਤੇ ਨਾਲ ਮੈਂ ਦੇਖ ਲਾਂ ਵਿਆਹ ਦੀਆਂ ਰੌਣਕਾਂ। ਤੇ ਤੁਸੀਂ ਵੀ ਜੀ ਦੇਖਣੀਆਂ ਆ ਤੇ ਸਾਡਾ ਚੈਨਲ ਕੱਢੋ ਤੇ ਉਹਦੇ ਵਿੱਚ ਵਲੌਗ ਵਿਆਹ ਵਾਲੇ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਜੇ। ਤੇ ਹੁਣ ਮੈਂ ਪੀ ਲੈਂਦੀ ਆ ਚਾਹ। ਤੇ ਅੱਜ ਜੀ ਮੈਂ ਤੁਹਾਡੇ ਨਾਲ ਪਾਰਕ ਵੀ ਜਾਵਾਂਗੀ, ਕਿਉਂਕਿ ਅਸੀਂ ਪਾਰਕ ਦਾ ਵੀ ਤੁਹਾਨੂੰ ਕਾਫੀ ਦਿਨ ਦਾ ਕਿਹਾ ਸੀ। ਇਹ ਆ ਜੀ ਸਾਡੀ ਬਾਰਬੀ ਡੋਲ ਜਿਹੜੀ ਬੈਕ ਸਾਈਡ ਤੇ ਆ। ਤੇ ਪਾਰਕ ਵਾਲਾ ਜਿਹੜਾ ਤੁਹਾਨੂੰ ਅਸੀਂ ਕਿਹਾ ਸੀ ਕਿ ਅਸੀਂ ਪਾਰਕ ਵਾਲਾ ਵਲੌਗ ਜਿਹੜਾ ਤੁਹਾਡੇ ਨਾਲ ਸ਼ੂਟ ਕਰਾਂਗੇ, ਤੇ ਅੱਜ ਅਸੀਂ ਜਾਵਾਂਗੇ ਜੀ ਪਾਰਕ ਤੇ ਉੱਥੋਂ ਦਾ ਵਲੌਗ ਵੀ ਸ਼ੂਟ ਕਰਾਂਗੇ। ਤੇ ਸਾਡੇ ਵਲੌਗਸ ਨੂੰ ਜ਼ਰੂਰ ਤੇ ਜ਼ਰੂਰ ਪਿਆਰ ਦਿਓ। ਤੇ ਹੁਣ ਮੈਂ ਪੀ ਲਾਂ ਜੀ ਚਾਹ। ਤੇ ਤੁਸੀਂ ਦੇਖ ਸਕਦੇ ਜੇ ਜੀ ਮੇਰਾ ਮੇਕਅਪ ਜਿਹੜਾ ਬਹੁਤ ਹੀ ਸੋਹਣਾ ਉਹਨਾਂ ਨੇ ਕੀਤਾ ਆ। ਤੇ ਹੁਣ ਪੀਣ ਲੱਗੀ ਆ ਜੀ ਮੈਂ ਚਾਹ। ਪਾਰਕ ਤੇ ਅੱਜ ਫੇਰ ਨਹੀਂ ਸਾਡੇ ਕੋਲ ਜਾਇਆ ਗਿਆ ਤੇ ਹੁਣ ਆਏ ਆ ਜੀ ਸਬਜ਼ੀਆਂ ਤੇ ਫਲ ਫਰੂਟ ਲੈਣ।
ਸਬਜ਼ੀ ਲੈ ਲਈ ਆ ਜੀ ਅਸੀਂ ਕਰੇਲੇ ਤੇ ਫਰੂਟ ਵਿੱਚ ਲੈ ਲਿਆ ਅਸੀਂ ਮੈਂਗੋ। ਤੇ ਹੁਣ ਕਾਲੀਆਂ ਤੋਰੀਆਂ ਦੇਖਦੇ ਆਂ, ਜੇ ਕਾਲੀਆਂ ਤੋਰੀਆਂ ਮਿਲ ਜਾਂਦੀਆਂ ਤੇ ਕਾਲੀਆਂ ਤੋਰੀਆਂ ਲੈ ਲਾਂਗੇ, ਜਿਹੜੀਆਂ ਆਸਾਨੀ ਨਾਲ ਬਣ ਜਾਣ, ਕਿਉਂਕਿ ਮੈਨੂੰ ਵੀ ਅੱਜ ਬੁਖਾਰ ਹੋ ਗਿਆ ਆ। ਤੇ ਇਸ ਵੇਲੇ ਤੇ ਬਾਜ਼ਾਰ ਖਾਲੀ ਹੋ ਜਾਂਦਾ ਪੂਰਾ, ਤੇ ਸਵੇਰ ਦਾ ਟਾਈਮ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ। ਇੱਧਰੋਂ ਦੀ ਪਾਉਣੀ ਸੀ ਰੌਣਕ ਜੀ, ਵਿਖਾਈਏ। ਉੱਤੋਂ ਦੀ ਕਰ ਲਾ। ਹੁਣ ਤੁਹਾਨੂੰ ਲੈ ਕੇ ਜਾਂਦੇ ਆਂ ਜੀ ਬਟਾਲੇ ਦੀ ਚੌਪਾਟੀ। ਬਟਾਲੇ ਦੀ ਚੌਪਾਟੀ ਇਸ ਟਾਈਮ ਇੱਥੇ ਇੰਨੀ ਜ਼ਿਆਦਾ ਰੌਣਕ ਹੁੰਦੀ ਹੈ ਨਾ। ਹੁਣ ਤੁਸੀਂ ਦੇਖਿਓ, ਉੱਧਰ ਸੁੰਨਸਾਨ ਸੀ ਨਾ ਜਿੱਧਰ ਸਬਜ਼ੀਆਂ ਭਾਜੀਆਂ, ਇੱਧਰ ਤੁਸੀਂ ਵੇਖੋ। ਹਾਂ, ਇਸ ਟਾਈਮ ਤੁਹਾਨੂੰ ਬੜੇ ਜਣੇ ਇੱਥੇ ਦਿਖਣਗੇ। ਰੌਣਕਾਂ ਲੱਗੀਆਂ ਹੁੰਦੀਆਂ ਇਸ ਟਾਈਮ। ਮੋਬਾਈਲ ਅੰਦਰ ਕਰ ਲਈਏ ਜੀ। ਤੁਹਾਨੂੰ ਰੌਣਕ ਵਿਖਾਉਂਦੇ ਵਿਖਾਉਂਦੇ ਸਾਡੇ ਮੂੰਹ ਤੋਂ ਰੌਣਕ ਨਾ ਚੱਲ ਜੇ, ਕਿ ਨਹੀਂ?
ਹਾਂ, ਸਹੀ ਗੱਲ ਆ ਨਾ, ਬਾਅਦ ਚ ਸਾਡੀ ਰੌਣਕ ਹੀ ਗਾਇਬ ਹੋਏ ਤੇ ਹੁਣ ਕੋਈ ਗਾਂਹ ਹੋਏ ਕੋਈ।
ਬਾਜ਼ਾਰੋਂ ਜੀ ਅਸੀਂ ਹੋ ਆਏ ਸੀ, ਗਏ ਤੇ ਸੀ ਕੋਈ ਸੌਖੀ ਜਿਹੀ ਆਸਾਨ ਜਿਹੀ ਸਬਜ਼ੀ ਲੈਣ, ਕਿਉਂਕਿ ਬੁਖਾਰ ਹੋਇਆ ਸੀ ਮੈਨੂੰ ਤੇ ਮੈਨੂੰ ਇਹ ਆਸਾਨੀ ਨਾਲ ਕੋਈ ਸਬਜ਼ੀ ਬਣ ਜੇ ਤੇ ਦਾਲਾਂ ਨੂੰ ਤੇ ਦਿਲ ਨਹੀਂ ਕਰਨ ਡਿਆ। ਤੇ ਗਏ ਤੇ ਇਹੀ ਵੀ ਕੋਈ ਆਸਾਨ ਜਿਹੀ ਸਬਜ਼ੀ ਮਿਲ ਜੇ, ਪਰ ਆਸਾਨ ਤੇ ਕੋਈ ਮਿਲੀ ਨਹੀਂ, ਸਭ ਤੋਂ ਜਿਹੜੀ ਮੁਸ਼ਕਲ ਸਬਜ਼ੀ ਉਹੀ ਮਿਲੀ। ਤੇ ਫਿਰ ਮੈਨੂੰ ਇਹ ਸੀ ਕਿ ਭਰ ਕੇ ਕਰੇਲੇ ਬਣਾਉਣ ਲੱਗਿਆਂ ਤੇ ਬਹੁਤ ਹੀ ਜ਼ਿਆਦਾ ਟਾਈਮ ਲੱਗਦਾ ਆ, ਤੇ ਇਸ ਕਰਕੇ ਮੈਂ ਹੁਣ ਬਣਾ ਰਹੀ ਹਾਂ ਜੀ ਕਰੇਲਿਆਂ ਨੂੰ ਕੱਟ ਕੇ। ਤੇ ਕੱਟ ਕੇ ਕਰੇਲੇ ਵੀ ਜਿਹੜੇ ਆ ਬਹੁਤ ਹੀ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਜਿਹੇ ਬਣਦੇ ਆ। ਜਿਵੇਂ ਹੁਣ ਇਹ ਥੋੜ੍ਹੇ ਜਿਹੇ ਲਾਈਟ ਬਰਾਊਨ ਜਿਹੇ ਹੋਣ ਡੇ ਆ, ਤੇ ਇਹਨਾਂ ਨੂੰ ਡਾਰਕ ਬਰਾਊਨ ਜਦੋਂ ਹੋ ਜਾਣਗੇ ਤੇ ਥੋੜ੍ਹੇ ਕੁਰਕੁਰੇ ਜਿਹੇ, ਤੇ ਉਦੋਂ ਅਸੀਂ ਇਹ ਤੇਲ ਵਿੱਚੋਂ ਕੱਢ ਲਾਂਗੇ। ਤੇ ਉਸ ਤੋਂ ਬਾਅਦ ਜੀ ਅਸੀਂ ਇਹ ਮਟੀਰੀਅਲ ਕੀਤਾ ਆ ਰੈਡੀ। ਇਹਦੇ ਵਾਸਤੇ ਪਿਆਜ਼, ਅਦਰਕ ਦਾ ਪੇਸਟ ਕੀਤਾ ਹੈ ਤਿਆਰ, ਤੇ ਵਿੱਚ ਪਾਵਾਂਗੇ ਟਮਾਟਰ ਤੇ ਹਰੀ ਮਿਰਚ ਤੇ ਲੂਣ ਮਸਾਲਾ।
ਤੇ ਫਿਰ ਜਿਹੜਾ ਆ ਇਹ ਜਿਹੜੇ ਆਪਾਂ ਕੱਢੇ ਹੋਣਗੇ ਕਰੇਲੇ, ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਤੇ ਸਬਜ਼ੀ ਸਾਡੀ ਰੈਡੀ ਹੋ ਜਾਊਗੀ। ਫਿਰ ਆਟਾ ਗੁੰਨ੍ਹ ਕੇ ਤੇ ਰੋਟੀ ਬਣਾ ਲਾਂਗੇ। ਤੇ ਟੈਬਲੇਟ ਇਸ ਟਾਈਮ ਹੁਣ ਅਸੀਂ ਪੈਰਾਸੀਟਾਮੋਲ ਹੀ ਖਾ ਲਾਂਗੇ ਤੇ ਸਵੇਰੇ ਲਵਾਂਗੇ ਜੀ ਦਵਾਈ। ਤੇ ਜਦੋਂ ਬਣ ਜਾਂਦੇ ਆ ਤੇ ਫਿਰ ਤੁਹਾਨੂੰ ਮੈਂ ਇਹਦਾ ਕਲਰ ਜਿਹੜਾ ਉਹ ਚੈੱਕ ਕਰਵਾਉਣੀ ਆ। ਕਰੇਲੇ ਤੁਸੀਂ ਦੇਖ ਸਕਦੇ ਜੇ ਜੀ, ਕਰੇਲੇ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਆਇਆ ਹੈ। ਜੇ ਤੁਹਾਨੂੰ ਰੈਸਪੀ ਚਾਹੀਦੀ ਹੋਏਗੀ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ। ਤੇ ਹੁਣ ਜੀ ਅਸੀਂ ਰੋਟੀ ਲੱਗੇ ਹਾਂ ਸਰਵ ਕਰਨ। ਕਰੇਲੇ ਨੇ, ਮਲਾਈ ਆ, ਫੁਲਕੇ ਨੇ, ਅੰਬ ਨੇ ਤੇ ਨਾਲ ਆ ਜੀ ਲੂਣ ਵਾਲੀ ਕੱਚੀ ਲੱਸੀ। ਇਹ ਜਿਹੜੇ ਪੁਰਾਣੇ ਬਜ਼ੁਰਗ ਸੀ, ਇਹ ਇੱਦਾਂ ਪੀਂਦੇ ਹੁੰਦੇ ਸੀ ਤੇ ਮੈਨੂੰ ਤਾਂ ਬਹੁਤ ਟੇਸਟੀ ਲੱਗਦੀ ਆ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਮਾਰਨਿੰਗ, ਨੈਕਸਟ ਵਲੌਗ ਨਾਲ।